ਹਾਂ,
ਹਾਂਜੀ, ਦਸਵਾਂ ਦੁਆਰ ਕੀ ਹੈ?
ਅੱਛਾ,
ਹਾਂਜੀ।
ਜਿੱਥੇ ਜਿੱਥੇ ਬੁੱਧੀ ਦਾ ਨਿਵਾਸ ਹੈ, ਆਤਮਾ, ਜਿੱਥੇ ਅਸਲ 'ਚ ਪਰਮਾਤਮਾ ਦਾ ਨਿਵਾਸ ਹੈ, dasam dwar ਹੈ, ਜਿੱਥੇ ਬੈਠ ਕੇ ਉਹ ਸਾਹ ਲੈਂਦਾ। ਉਹ ਦਿਲ ਜਿਹੜਾ ਹੈਗਾ ਨਾ, ਦਿਲ ਅੰਦਰਲਾ, ਅੰਦਰਲੇ ਸਰੀਰ ਦਾ ਦਿਲ ਹੈ ਉਹ, ਜਾਂ ਮਨ ਕਹਿ ਲਓ, ਮਨ ਦੇ ਵਿੱਚ ਹੈ ਉਹ, ਮਨ ਮੈਂ ਆਪ, ਮਨ ਦੇ ਅੰਦਰਲਾ ਹਿੱਸਾ ਦਸਵਾਂ ਦੁਆਰ ਹੈ। ਤਾਂ ਹੀ ਕਿ ਆਪਣੇ ਗਿਰਬਾਨ ਮੈਂ ਸਿਰ ਨੀਵਾਂ ਕਰ ਦੇਖ, ਜਾਂ ਆਪਣੇ ਗਿਰਬਾਨ 'ਚ ਸਿਰ ਨੀਵਾਂ ਕਰਕੇ ਦੇਖਣਾ, ਉਦੋਂ dasam dwar, ਉਦੋਂ ਹੀ dasam dwar ਦਾ ਦਰਸ਼ਨ ਹੁੰਦਾ।
ਠੀਕ ਹੈ।
dasam dwar ਕੁੰਜੀ ਜਬ ਦੀਜੈ ਤਉ ਦਿਆਲ ਕਾ ਦਰਸ਼ਨ ਕੀਜੈ।
ਠੀਕ ਹੈ।
ਮਨ ਦੇ ਅੰਦਰ ਆਪ ਹੈ ਉਹ, ਮਨ ਮੈਂ ਆਪ, ਮਨ ਆਪਣੇ ਮਾਹੇ। ਮਨ ਦੇ ਅੰਦਰਲਾ ਜੋ ਹਿੱਸਾ, ਮਨ ਜੋ ਮੰਦਰ ਹੈ, ਮਨ ਮੰਦਰ ਹੈ ਨਾ, ਉਹ dasam dwar ਹੈ।
ਠੀਕ ਹੈ। ਇਹੀ ਮਨ, ਇਹੀ ਗੁਪਤ ਰਖਾਇਆ ਹੋਇਆ, ਦਸਵਾਂ ਗੁਪਤ ਰਖਾਇਆ।
ਇਹ ਗੁਪਤ ਹੈ, ਹੋਰ ਕੀ ਹੈ। ਉਹ ਬਾਕੀ ਦਾ ਸਰੀਰ ਦੇ ਨੇ,
ਹਾਂ।
ਉਹ ਅੰਦਰਲੇ ਸਰੀਰ ਦਾ
ਅੱਛਾ, ਇਹ ਜਿਵੇਂ ਯੋਗੀਆਂ ਦੀ ਤ੍ਰਿਕੁਟੀ 'ਚ dasam dwar ਹੁੰਦਾ ਨਾ ਉੱਪਰ ਸਿਰ ਤੇ ਕਿਧਰੇ।
ਹੁੰਦਾ ਹੀ ਨਹੀਂ ਹੈ, ਉੱਥੇ ਦਿਮਾਗ ਹੁੰਦਾ,
ਦਿਮਾਗ ਹੁੰਦਾ ਉੱਥੇ। ਠੀਕ ਹੈ।
ਉਹ ਤ੍ਰਿਕੁਟੀ ਹੈ ਉੱਥੇ, ਤ੍ਰਿਕੁਟੀ ਛੂਟਾ ਦਸਵਾਂ ਦੁਆਰ ਖੁੱਲ੍ਹਾ।
ਤ੍ਰਿਕੁਟੀ, ਠੀਕ। ਠੀਕ ਹੈ, ਠੀਕ।
ਸੰਸਾਰ ਦੀ ਸੋਝੀ, ਸੰਸਾਰ ਨਾਲ ਜੋੜਨ ਵਾਲਾ ਦੁਆਰ ਹੈ ਇਹ,
ਠੀਕ ਹੈ।
ਜਿਹੜਾ ਜੋਗੀਆਂ ਵਾਲਾ dasam dwar ਹੈ, ਸੰਸਾਰ ਨਾਲ ਜੋੜਨ ਵਾਲਾ, ਸਾਡਾ ਨਿਰਾਕਾਰ ਨਾਲ ਜੋੜਨ ਵਾਲਾ,
ਠੀਕ ਹੈ।
ਸਾਡਾ ਦਰਗਾਹ ਨਾਲ ਜੋੜਨ ਵਾਲਾ, ਇਹਨਾਂ ਦਾ ਸੰਸਾਰ ਨਾਲ ਜੋੜਨ ਵਾਲਾ।
ਹਾਂ, ਤ੍ਰਿਕੁਟੀ ਕੀ ਹੁੰਦਾ ਹੈ?
ਤ੍ਰਿਕੁਟੀ ਤਿੰਨ ਇੱਥੇ ਬਹਿਣ ਨੇ, ਇਹਨੂੰ ਤ੍ਰਿਕੁਟੀ ਵੀ ਕਿਹਾ, ਇਹਨੂੰ ਤ੍ਰਿਬੈਣੀ ਵੀ ਕਿਹਾ। ਤੀਨ ਨਦੀ ਤਹਿ ਤ੍ਰਿਕੁਟੀ ਮਾਹੇ, ਉੱਥੇ ਤਿੰਨ ਨਦੀਆਂ ਨੇ
ਅੱਛਾ।
ਜਿੱਥੇ ਬੈਠ ਕੇ ਅਸੀਂ ਅੱਖਾਂ ਨਾਲ ਦੇਖਦੇ ਹਾਂ, ਜਿੱਥੇ ਬੈਠ ਕੇ ਕੰਨਾਂ ਨਾਲ ਸੁਣਦੇ ਹਾਂ, ਸੁਰਤ ਕੰਨਾਂ ਨਾਲ ਸਮਾਉਂਦੀ ਹੈ, ਜਿੱਥੇ ਜੁੜ ਕੇ ਸੁਰਤ,
ਠੀਕ ਹੈ। ਹਾਂਜੀ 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 ਹਾਂਜੀ।
ਸਮਝੇ ਨੀ, ਅੱਖਾਂ ਨਾਲ ਸਮਾਉਂਦੀ ਹੈ, ਅੱਖਾਂ ਨਾਲ, ਕੰਨਾਂ ਨਾਲ ਤੇ ਨੱਕ ਨਾਲ, ਇਹ ਤਿੰਨੇ ਬਹਿਣ ਨੇ।
ਠੀਕ ਹੈ। ਠੀਕ ਹੈ।
ਇਹ ਤਿੰਨਾਂ ਦਾ ਸੋਝੀ ਦਿਮਾਗ 'ਚ,
ਠੀਕ ਹੈ।
ਸਿੱਧਾ ਦਿਮਾਗ ਨਾਲ ਕਨੈਕਸ਼ਨ ਹੈ, ਨੱਕ ਦਾ ਦਿਮਾਗ ਨਾਲ ਕਨੈਕਸ਼ਨ ਹੈ। ਨੱਕ ਦੇ ਆਦਮੀ ਨੂੰ ਕਲੋਰੋਫਾਰਮ ਸੁਣਾਇਆ ਜਦੇ ਬੇਹੋਸ਼,
ਠੀਕ ਹੈ।
ਦਿਮਾਗ ਕੰਮ ਕਰਨ ਤੇ ਬੰਦ ਹੋ ਜਾਂਦਾ। ਜੋ ਅਸੀਂ ਦੇਖਦੇ ਹਾਂ ਬਈ ਦਿਮਾਗ 'ਚ ਬਣਦਾ,
ਬਿਲਕੁਲ।
ਪੁੱਠਾ ਬਣਦਾ, ਅਕਲ ਉਹਨੂੰ ਸਿੱਧਾ ਕਰਦੀ ਹੈ।
ਠੀਕ ਹੈ।
ਇਹ ਗੱਲ ਸਾਇੰਸਦਾਨਾਂ ਨੂੰ ਨਹੀਂ ਪਤਾ, ਉਹ ਕਹਿੰਦੇ ਦਿਮਾਗ ਸਿੱਧਾ ਕਰਦਾ, ਦਿਮਾਗ ਨਹੀਂ ਕਰਦਾ। ਦਿਮਾਗ ਆਪ ਨਹੀਂ ਚੱਲਦਾ, ਦਿਮਾਗ ਨੂੰ ਕੋਈ ਚਲਾਉਂਦਾ। ਸਾਇੰਸਦਾਨਾਂ ਨੂੰ ਔਰ ਵਿਦਵਾਨਾਂ ਨੂੰ ਇਹਨਾਂ ਗੱਲਾਂ ਦਾ, ਆਤਮਾ ਬਾਰੇ ਨਾ ਉਹਨਾਂ ਨੂੰ ਗਿਆਨ ਹੈ, ਆਤਮਾ ਬਾਰੇ ਉਹਨਾਂ ਨੂੰ ਗਿਆਨ ਨਹੀਂ ਹੈ।
ਠੀਕ।
ਉਹ ਦਿਮਾਗ ਨੂੰ ਇਹ ਸਭ ਕੁਝ ਮੰਨਦੇ ਨੇ, ਅਸਲ ਦੇ ਵਿੱਚ ਦਿਮਾਗ ਕੋਈ ਚੀਜ਼ ਹੈ ਹੀ ਨਹੀਂ। ਦਿਮਾਗ ਦਾ ਜਾਂ ਮਰਦਾ ਆਦਮੀ ਵਿੱਚੇ ਰਹਿੰਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਕਹਿੰਦੇ ਤੂੰ ਦਿਮਾਗ ਤੇ ਕੰਮ ਨਹੀਂ ਲਿਆ,
ਹਾਂਜੀ।
ਉਹ ਕੌਣ ਹੈ ਜਿਹੜਾ ਕੰਮ ਲੈਣ ਵਾਲਾ ਫਿਰ?
ਬਸ ਠੀਕ।
ਦਿਮਾਗ ਦਾ ਅਧੀਨ ਹੈ ਸਾਡੇ,
ਠੀਕ ਹੈ, ਠੀਕ ਹੈ, ਠੀਕ ਹੈ।
ਦਿਲ ਨਹੀਂ ਸਾਡੇ ਅਧੀਨ ਹੈ।
ਹਾਂਜੀ।
ਹਾਂ, ਦਿਲ ਨਹੀਂ ਅਧੀਨ, ਦਿਲ ਕਿਸੇ ਹੋਰ ਦੇ ਅਧੀਨ ਹੈ।
ਹਾਂ, ਬਿਲਕੁਲ ਹੈ।
ਦਿਲ ਸਾਡੇ ਅਧੀਨ ਨਹੀਂ, ਦਿਮਾਗ ਸਾਡੇ ਅਧੀਨ।
ਠੀਕ ਹੈ, ਬਿਲਕੁਲ ਸਹੀ ਗੱਲ।
ਇਸ ਕਰਕੇ ਦਸਵਾਂ ਦਵਾਰ ਦਿਲ ਚ ਹੈ, ਦਿਮਾਗ 'ਚ ਨਹੀਂ ਹੈ। ਦਿਮਾਗ ਤਾਂ ਸਾਡੇ ਅਧੀਨ ਹੈ,
ਠੀਕ ਹੈ, ਠੀਕ।
ਦਿਮਾਗ ਤਾਂ ਸਾਡਾ ਨਿਵਾਸ ਹੈ। ਦਸਮ ਦਵਾਰ 'ਚ ਅਸੀਂ ਜਾਣਾ।
ਠੀਕ।
ਜਿੰਨਾ ਚਿਰ ਦਿਮਾਗ 'ਚੋਂ ਅਸੀਂ ਦਿਮਾਗ ਨੂੰ ਛੱਡ ਨਹੀਂ ਦਿੰਦੇ, ਸੋਚਣਾ ਬੰਦ ਨਹੀਂ ਕਰ ਦਿੰਦੇ, ਦਸਮ ਦਵਾਰ ਖੁੱਲ੍ਹਦਾ ਹੀ ਨਹੀਂ।
ਠੀਕ ਹੈ।
ਤ੍ਰਿਕੁਟੀ ਛੂਟੇ, ਤ੍ਰਿਕੁਟੀ ਛੂਟੇ, ਦਸਵਾਂ ਦਵਾਰ ਖੁੱਲ੍ਹਾ।
ਦਸਵਾਂ ਦੁਆਰ ਖੁੱਲ੍ਹਾ, ਠੀਕ ਹੈ ਜੀ।
ਸਮਝ ਲੱਗੀ ਗੱਲ ਦੀ?